ਸਤਿ ਸ਼੍ਰੀ ਅਕਾਲ ਜੀ। ਜਿਹੜੀਆਂ ਵੀ ਤੁਸੀਂ ਆਹ ਵੀਡੀਓ ਦੇਖ ਰਹੇ ਆ, ਕਿੱਦਾਂ ਇਹ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਇਸ ਦਾ ਅਸਲੀਅਤ ਹੁਣ ਸਾਹਮਣੇ ਆ ਰਹੀ ਆ। ਨਵੇਂ ਸਾਲ ਤੇ ਇਹਨਾਂ ਵੱਲੋਂ ਇੱਕ ਪ੍ਰੋਗਰਾਮ ਅ, ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਪਹਿਲਾਂ ਹੀ ਰਿਹਰਸਲ ਕੀਤੀ ਜਾ ਰਹੀ ਹੈ ਤੇ ਉਹ ਰਿਹਰਸਲ ਦੀ ਵੀਡੀਓ ਵਾਇਰਲ ਹੋ ਗਈ ਸੀ ਤੇ ਉਹ ਵੀਡੀਓ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਵੀ ਕਿਸ ਤਰ੍ਹਾਂ ਕਿਸ ਨੇ ਕਿਸ ਰੋਲ ਕਰਨਾ, ਕਿਵੇਂ ਕਰਨਾ ਤੇ ਕਿਉਂ ਕਰਨਾ। ਉਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਆਓ ਦਿਖਾਉਣੇ ਇਹ ਵੀਡੀਓ ਦੇਖੋ ਵੀ ਹਰ ਇੱਕ ਨੂੰ ਦੱਸਿਆ ਜਾ ਰਿਹਾ ਤੂੰ ਕੀ ਕਰਨਾ, ਤੂੰ ਕੀ ਕਰਨਾ। ਇਸ ਵੀਡੀਓ ਦਾ ਪੂਰਾ ਸੱਚ ਅਸੀਂ ਤੁਹਾਨੂੰ ਦਿਖਾਉਣੇ ਆ ਤੇ ਵੀਡੀਓ ਪੂਰੀ ਦੇਖੋ ਜੇ। ਆਓ ਦਿਖਾਉਣੇ ਆ ਤੁਹਾਨੂੰ ਉਹ ਪੂਰਾ ਸੱਚ, ਕਿਸ ਤਰ੍ਹਾਂ ਹਰੇਕ ਬੰਦੇ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਵੀ ਕਿਸ ਦਾ ਕੀ ਰੋਲ ਹੈ ਤੇ ਕਿਸ ਦਾ ਕਿਵੇਂ ਰੋਲ ਹੈ। ਆਓ ਦਿਖਾਉਣੇ ਆ ਤੁਹਾਨੂੰ ਉਹ ਵੀਡੀਓ।
ਕਹੀਂ ਹਾਂ ਹਾਂ ਹਾਂ
ਇੰਨੇ ਜੀ ਉਹ ਜਿਹੜਾ ਜਿਹੜਾ ਡਿੱਗਣਾ ਨਾ ਪਿੱਛੇ ਨੂੰ, ਇੱਕ ਕੈਮਰਾਮੈਨ ਉੱਤੇ ਜ਼ਰੂਰ ਰਵੇ ਕਿ ਉਹਨੂੰ ਪਤਾ ਕਿ ਇਹਨੇ ਤੂੰ ਡਿੱਗਣਾ ਫਲੈਟ ਪਿੱਛੇ ਕੌਣ ਡਿੱਗੇਗਾ? ਰੱਸੀ ਵਾਲਾ ਪਿੱਛੇ ਪੂਰਾ ਪਿੱਛੇ ਮਤਲਬ
ਕਹੀਂ ਹਾਂ ਹਾਂ ਹਾਂ
ਇੰਨੇ ਜੀ ਉਹ ਜਿਹੜਾ ਜਿਹੜਾ ਡਿੱਗਣਾ ਨਾ ਪਿੱਛੇ ਨੂੰ, ਇੱਕ ਕੈਮਰਾਮੈਨ ਉੱਤੇ ਜ਼ਰੂਰ ਰਵੇ ਕਿ ਉਹਨੂੰ ਪਤਾ ਕਿ ਇਹਨੇ ਤੂੰ ਡਿੱਗਣਾ ਫਲੈਟ ਪਿੱਛੇ ਕੌਣ ਡਿੱਗੇਗਾ? ਰੱਸੀ ਵਾਲਾ ਪਿੱਛੇ ਪੂਰਾ ਪਿੱਛੇ। ਠੀਕ ਹੈ।
ਨਹੀਂ ਸੋਹਣਾ ਪੀੜਾ।
ਕੱਲ ਸਟਰੋਂਗ ਕੰਮ ਕਰਨਾ ਵਾ। ਹੁਣ ਇੱਕ ਵਾਰੀ ਦੇਖ ਲਓ, ਤੂੰ ਅਸਿਸਟੈਂਟ ਰਹਿਣਾ ਵਾ ਕਿ ਤੁਸੀਂ ਕੀ ਕਰਨਾ ਵਾ, ਇੱਕ ਵਾਰੀ ਸਟਰੋਂਗ ਤਰੀਕੇ ਨਾਲ ਦੇਖ ਲਓ ਉਹਨੂੰ ਤੇ ਪਰ ਤੁਹਾਡੇ ਵਰਡਸ, ਤੁਹਾਡੇ ਇੰਪਰੋਵਾਈਜ਼ੇਸ਼ਨ, ਲਾਈਵ ਦਾ ਮਾਹੌਲ ਬਿਲਕੁਲ ਐਦਾਂ ਪਲੇ ਜਿਹਾ ਨਹੀਂ ਫੀਲ ਹੋਣਾ ਚਾਹੀਦਾ, ਲਾਈਵ ਚੀਜ਼ ਫੀਲ ਹੋਣੀ ਚਾਹੀਦੀ ਕਿ ਤੁਸੀਂ ਜੀਵਿਤ ਇੱਕ ਕੰਮ ਕਰ ਰਹੇ ਹੋ, ਹਨਾ? ਔਰ ਇੱਕ ਹੋਰ ਕੰਮ ਕਰਨਾ, ਸੁਣੋ, ਇਹਨਾਂ ਦੇ ਕੀ ਕਰਨਾ, ਇਹਨਾਂ ਦੀ ਇੱਕ ਦੁਸ਼ਟ ਆਤਮਾ ਦੇ ਨਾ ਕੰਨਾਂ ਤੇ ਉਹ ਹੈੱਡਫੋਨ ਲਾ ਕੇ ਰੱਖਣੇ।
ਠੀਕ ਹੈ ਪਾਪਾ।
ਉਹਨੂੰ ਰੋਲ ਕੋਈ ਨਹੀਂ ਦੇਣਾ।
ਠੀਕ ਹੈ।
ਉਹ ਬਸ ਐਕਟਿੰਗ ਹੀ ਕਰੀ ਕਰੇਗਾ।
ਪਾਪਾ ਜੀ, ਇੱਥੇ ਕੁੜੀ ਹੈਗੀ, ਉਹਦੀ ਸ਼ਕਲ ਵੀ ਉਦਾਂ ਆਹ ਉਹ ਕੁੜੀ ਆ ਨਾ ਉਹ।
ਹਾਂ ਹਾਂ
ਉਹਦਾ ਇਦਾਂ ਦਾ ਫੇਸ, ਪੂਰਾ ਨਿਰਾਸ਼ਾ ਵਾਲਾ ਫੇਸ ਲੱਗਦਾ।
ਸੁਣੋ ਮੇਰੀ ਗੱਲ, ਸ਼ਕਲ ਸ਼ੁਕਲ ਦਾ ਕੋਈ ਲੈਣਾ ਦੇਣਾ ਨਹੀਂ। ਸੁਣੋ, ਸਪਿਰਿਟ ਨੂੰ ਆਪਾਂ ਦੇਖਣਾ। ਮੰਨ ਲਓ ਇੱਕ ਨਹੀਂ, ਇਹ ਕੁੜੀ ਨਹੀਂ ਚਾਹੀਦੀ। ਬਹੁਤ ਬਾਈਬਲ ਕਾਲਜ ਦਾ ਮੁੰਡਾ ਕੌਣ ਹੈ? ਤੇਰਾ ਰੋਲ ਕੀ ਹੈ ਵਿੱਚ?
ਪਾਪਾ ਵਿਰੋਧ।
ਵਿਰੋਧ ਨਹੀਂ, ਹੋਰ ਕੌਣ ਹੈ ਜਿਹੜਾ ਬਾਈਬਲ ਕਾਲਜ ਦਾ ਇੱਕ ਮੁੰਡਾ ਪਾਓ ਵਿੱਚ। ਆਪਣੀ ਟੀਮ ਜਿਹੜੀ ਮੇਰੇ ਨਾਲ ਹੁੰਦੀ ਨਾ, ਕਿੱਥੇ ਮੁੰਡਾ ਟੀਮ ਦਾ? ਇਹਨੂੰ ਪਾਓ ਵਿੱਚ। ਤੂੰ ਆ ਜਾ ਵੀ। ਕੀ ਕਰਨਾ ਤੂੰ? ਕੰਨਾਂ ਤੇ ਲਾ ਕੇ ਰੱਖਣੇ ਆ ਹੈ- ਔਰ ਜਿਹੜੇ ਆਪਣੇ ਹੈਲੋ ਹੈਲੋ, ਤੈਨੂੰ ਮੈਂ ਜਿੱਦਾਂ ਹੀ ਅੰਦਰੋਂ ਕਮਾਂਡ ਕਰਾਂ, ਤੂੰ ਆਪਣੀ ਕਮਾਂਡ ਇਹਨਾਂ 'ਚ ਫੈਲਾਈ ਜਾਣੀ ਹੈ। ਸਮਝ ਗਿਆ? ਇਹ ਦੁਸ਼ਟ ਆਤਮਾ ਦੇ ਭੇਸ ਰਹੂਗਾ। ਮੰਨ ਲਓ ਅੰਦਰੋਂ ਅਸੀਂ ਕੋਈ ਕਮਾਂਡ ਕਰਦੇ ਆ, ਮੈਂ ਜਾਂ ਮੰਮਾ, ਹਨਾ, ਤੇ ਉਹ ਤੁਹਾਨੂੰ ਦੱਸਣ ਦੇ ਵਿੱਚ ਹੈਲਪ ਕਰੇਗਾ, ਠੀਕ ਹੈ? ਦੂਜਾ ਇੱਕ ਬੰਦਾ ਮੈਨੂੰ ਚਾਹੀਦਾ ਹੈ, ਇੱਕ ਤੂੰ ਇੱਥੇ ਹੋ ਗਿਆ, ਇੱਕ ਬੰਦਾ ਚਾਹੀਦਾ ਸਟੇਜ ਦੇ ਉੱਤੇ। ਕਿੱਥੇ ਮੁੰਡਾ ਇੱਕ ਹੋਰ? ਆ ਜਾ।